ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਜਾਣੇ ਚੜ੍ਹਦੀ ਕਲਾ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਵਾਸਤੇ ਪਸ਼ਮੀਨੇ ਦੇ ਦੋ ਸੂਟ, ਠੀਕ ਹੈ ਜੀ। ਤੇ ਸੂਟਾਂ ਦਾ ਜਿਹੜਾ ਫੈਬਰਿਕ ਰਹਿਣ ਵਾਲਾ ਉਹ ਰਹੂਗਾ ਜੀ ਏਕੇ ਟੈਕਸ ਪਸ਼ਮੀਨਾ। ਤੇ ਜਿਹੜਾ ਇਹ ਸੂਟ ਹੈ, ਇਹਦਾ ਕਲਰ ਰਹਿਣ ਵਾਲਾ ਹੈਗਾ ਜੀ ਸਕਿਨ ਬੇਸ, ਠੀਕ ਹੈ ਜੀ। ਇਹਦੇ ਉੱਪਰ ਆਪਾਂ ਨੇ ਵਰਕ ਕੀਤਾ ਹੈਗਾ ਗ੍ਰੇ ਕਲਰ ਦਾ, ਠੀਕ ਹੈ ਜੀ। ਤੇ ਗ੍ਰੀਨ ਕਲਰ ਦੀਆਂ ਪੱਤੀਆਂ ਪਾਈਆਂ, ਤੁਸੀਂ ਦੇਖ ਸਕਦੇ ਹੋ। ਚਾਕਾਂ ਦੇ ਉੱਪਰ ਵਰਕ ਹੈ, ਘੇਰੇ ਦੇ ਉੱਪਰ ਤੇ ਬਾਜੂ ਦੇ ਉੱਪਰ, ਠੀਕ ਹੈ ਜੀ। ਬਹੁਤ ਹੀ ਸੋਹਣਾ ਜਿਹੜਾ ਡਿਜ਼ਾਈਨ ਹੈ, ਤੁਸੀਂ ਦੇਖ ਸਕਦੇ ਹੋਵੋਗੇ। ਤੇ ਵੇਲ ਹੈ ਜਿਹੜੀ ਉਹ ਆਪਾਂ ਕਿਤੇ ਵੀ ਟੁੱਟਣ ਨਹੀਂ ਦਿੱਤੀ ਹੈਗੀ, ਕੰਟੀਨਿਊ ਵੇਲ ਹੈ ਜਿਹੜੀ ਉਹ ਆਪਾਂ ਨੇ ਪਾਈ ਹੋਈ ਹੈ। ਸੈਂਟਰ ਪਹਿਲਾਂ ਆਪਾਂ ਸੈਂਟਰ ਰੈਡੀ ਕੀਤਾ ਸੀਗਾ ਜੀ, ਠੀਕ ਹੈ। ਫਿਰ ਸਾਈਡਸ ਤੋਂ ਜਿਹੜੇ ਆਪਣੀਆਂ ਵੇਲਸ ਨੇ ਉਹ ਉੱਪਰ ਵੱਲ ਨੂੰ ਜਾ ਰਹੀਆਂ ਨੇਗੀਆਂ। ਐਵੇਂ ਆਪਣੇ ਬਾਜੂ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ ਆਪਾਂ ਨੇ। ਤੇ ਜਿਹੜਾ ਇਹ ਸੂਟ ਹੈ, ਇਹਦੇ ਵਿੱਚ ਤੁਹਾਨੂੰ ਕਲਰ 15 ਤੋਂ 20 ਕਲਰਸ ਮਿਲ ਜਾਣਗੇ, ਲਾਈਟ ਵੀ ਮਿਲ ਜਾਣਗੇ, ਡਾਰਕ ਚਾਰਟ ਵੀ ਮਿਲ ਜੂਗਾ। ਤੇ ਕਈ ਭੈਣਾਂ ਦਾ ਨਾ ਮੈਸੇਜ ਆ ਰਿਹਾ ਸੀਗਾ ਜੀ ਵੀ ਤੁਸੀਂ ਜਿਹੜੀਆਂ ਗੁੱਟੀਆਂ ਨੇ ਉਹ ਕਿਸ ਦੀਆਂ ਯੂਜ਼ ਕਰਦੇ ਹੋ। ਗੁੱਟੀਆਂ ਤੁਸੀਂ ਜੀ ਐਂਕਰ ਦੀਆਂ ਯੂਜ਼ ਕਰ ਸਕਦੇ ਹੋ, ਰੰਗੋਲੀ ਦੀਆਂ ਯੂਜ਼ ਕਰ ਸਕਦੇ ਹੋ ਤੇ ਡੋਲੀ ਦੀਆਂ ਵੀ ਯੂਜ਼ ਕਰ ਸਕਦੇ ਹੋਗੇ, ਠੀਕ ਹੈ ਜੀ। ਬਸ ਇਹਨਾਂ ਦੇ ਵਿੱਚ ਥੋੜ੍ਹਾ ਬਹੁਤ ਡਿਫਰੈਂਸ ਹੁੰਦਾ ਹੈ। ਜਿਹੜਾ ਐਂਕਰ ਦਾ ਥਰੈਡ ਹੁੰਦਾ ਜੀ, ਉਹ ਆਪਾਂ ਨੂੰ ਗੁੱਟੀ ਦੇ ਵਿੱਚ 8 ਮੀਟਰ ਮਿਲਦਾ ਆ, ਉਹਦੇ ਵਿੱਚ ਸ਼ਾਈਨਿੰਗ ਵੀ ਜ਼ਿਆਦਾ ਹੁੰਦੀ ਹੈ, ਠੀਕ ਹੈ ਜੀ। ਜਿਹੜਾ ਰੰਗੋਲੀ ਦਾ ਉਹ ਆਪਾਂ ਨੂੰ 6 ਮੀਟਰ ਮਿਲਦਾ ਆ ਤੇ ਇਹਦੇ ਵਿੱਚ ਸ਼ਾਈਨਿੰਗ ਐਂਕਰ ਤੋਂ ਥੋੜ੍ਹੀ ਜਿਹੀ ਘੱਟ ਹੁੰਦੀ ਹੈਗੀ। ਵੈਸੇ ਥਰੈਡ ਹੈ ਜਿਹੜਾ ਉਹ ਨਾਰਮਲੀ ਆਪਣੇ ਰੰਗੋਲੀ ਦਾ ਹੀ ਮਿਲਦਾ ਹੈ, ਠੀਕ ਹੈ ਜੀ। ਐਂਕਰ ਦੀਆਂ ਗੁੱਟੀਆਂ ਤੁਸੀਂ ਔਨਲਾਈਨ ਪਰਚੇਜ਼ ਕਰ ਸਕਦੇ ਹੋਗੇ। ਜਿਨ੍ਹਾਂ ਭੈਣਾਂ ਨੇ ਸੂਟ ਕਸਟਮਾਈਜ਼ ਕਰਵਾਉਣੇ ਨੇ ਤਾਂ ਜਿਹੜਾ ਆਪਣਾ ਨੰਬਰ ਹੈਗਾ ਉਹ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਠੀਕ ਹੈ ਜੀ। ਤੁਸੀਂ ਉਸ 'ਤੇ ਆਪਾਂ ਨੂੰ ਜਿਹੜਾ ਵੀ ਸੂਟ ਦਾ ਡਿਜ਼ਾਈਨ ਤੁਹਾਨੂੰ ਪਸੰਦ ਹੈਗਾ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp 'ਤੇ ਸੈਂਡ ਕਰਨਾ ਆ ਤੇ ਉਹਦੇ ਉੱਪਰ ਤੁਸੀਂ ਆਪਣਾ ਫੈਬਰਿਕ, ਜੋ ਵੀ ਤੁਸੀਂ ਫੈਬਰਿਕ ਯੂਜ਼ ਕਰਵਾਉਣਾ ਚਾਹੁੰਦੇ ਹੋ, ਜੇ ਤੁਸੀਂ ਉਹਦੇ ਬਾਰੇ ਇਨਫੋਰਮੇਸ਼ਨ ਹੋਰ ਲੈਣੀ ਚਾਹੁੰਦੇ ਹੋ ਤਾਂ ਉਸ ਅਕੋਰਡਿੰਗ ਤੁਸੀਂ ਮੈਸੇਜ ਟਾਈਪ ਕਰਦੇ ਹੋ। ਤੇ ਜਿਨ੍ਹਾਂ ਭੈਣਾਂ ਨੇ ਵਰਕ ਸਿੱਖਣਾ ਚਾਹੁੰਦੀਆਂ ਨੇਗੀਆਂ ਤਾਂ ਆਪਣੇ ਸਿੱਖਣ ਵਾਲੇ ਵੀਡੀਓਜ਼ ਨੇ ਜਿਹੜੀਆਂ ਉਹ ਪਾਈਆਂ ਹੋਈਆਂ ਨੇ, ਮੈਂ ਡਿਸਕ੍ਰਿਪਸ਼ਨ ਦੇ ਵਿੱਚ ਉਹਨਾਂ ਦਾ ਲਿੰਕ ਹੈ ਜਿਹੜਾ ਉਹ ਐਡ ਕਰ ਦੂੰਗੀ, ਠੀਕ ਹੈ ਜੀ। ਨਹੀਂ ਤੁਸੀਂ ਚੈਨਲ 'ਤੇ ਜਾ ਕੇ ਵੀ ਆਪਣਾ ਵਰਕ ਹੈ ਜਿਹੜਾ ਉਹ ਸਿੱਖ ਸਕਦੇ ਹੋ। ਨੈਕਸਟ ਸੂਟ ਚੈੱਕ ਕਰੋ ਜੀ। ਨੈਕਸਟ ਸੂਟ ਆ ਗਿਆ ਆਪਣਾ, ਇਹ ਵੀ ਏਕੇ ਟੈਕਸ ਦੇ ਉੱਪਰ ਹੈ ਜੀ, ਬੇਬੀ ਪਿੰਕ ਕਲਰ ਦੇ ਉੱਪਰ, ਠੀਕ ਹੈ ਜੀ। ਇਹਦੇ ਘੇਰੇ ਦੇ ਉੱਪਰ ਵਰਕ ਰਹੂਗਾ ਤੇ ਜਿਹੜੇ ਆਪਣੇ ਚਾਕਾਂ ਤੱਕ ਦਾ ਪੱਲਾ ਹੁੰਦਾ ਹੈਗਾ, ਠੀਕ ਹੈ ਜੀ, ਉਹਦੇ ਉੱਪਰ ਇਸ ਟਾਈਪ ਦੇ ਨਾਲ ਸਿੰਗਲ ਫਲਾਵਰ ਰਹਿਣਗੇ। ਫਲਾਵਰ ਦੇ ਸੈਂਟਰ ਦੇ ਵਿੱਚ ਆਪਾਂ ਮੋਤੀ ਲਗਾਇਆ ਹੋਇਆ ਤੇ ਮਜੈਂਟਾ ਕਲਰ ਦੇ ਨਾਲ ਇਹਦੇ ਉੱਪਰ ਵਰਕ ਹੈ ਜਿਹੜਾ ਉਹ ਕੀਤਾ ਹੋਇਆ ਹੈਗਾ। ਬਹੁਤ ਹੀ ਸੋਹਣਾ ਜਿਹੜਾ ਸੂਟ ਬਣ ਕੇ ਇਹ ਰੈਡੀ ਹੋਏ ਨੇਗੇ।
ਬਾਕੀ ਤੁਸੀਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਕਿਹੜਾ ਸੂਟ ਹੈ ਜਾਂ ਕਿਹੜਾ ਡਿਜ਼ਾਈਨ ਹੈ ਉਹ ਕਿਵੇਂ ਦਾ ਲੱਗਦਾ ਹੈ। ਅਤੇ ਜਿਨ੍ਹਾਂ ਭੈਣਾਂ ਕੋਲ ਸੂਟ ਪਹੁੰਚ ਜਾਂਦੇ ਨੇ ਤਾਂ ਉਹ ਭੈਣਾਂ ਪਲੀਜ਼ ਰਿਵਿਊ ਜ਼ਰੂਰ ਦਿਆ ਕਰੋ, ਠੀਕ ਹੈ ਜੀ। ਅਤੇ ਜਿਹੜਾ ਆਪਣੇ ਕੋਲ ਹੁਣ ਇਹ ਸੂਟ ਹੈ, ਇਹਦੇ ਬਾਜੂ ਦੇ ਉੱਪਰ ਵਰਕ ਤੁਸੀਂ ਦੇਖ ਸਕਦੇ ਹੋ। ਤੁਸੀਂ ਐਵੇਂ ਦਾ ਕੋਈ ਵੀ ਡਿਜ਼ਾਈਨ, ਕੋਈ ਵੀ ਸੂਟ ਹੈਂਡ ਵਰਕ ਦੇ ਵਿੱਚ ਰੈਡੀ ਕਰਵਾਉਣਾ, ਉਹ ਵੀ ਰੈਡੀ ਕਰਵਾ ਸਕਦੇ ਹੋਗੇ। ਅਤੇ ਜੇ ਤੁਸੀਂ ਓਨਲੀ ਨੀਡਲ ਵਰਕ ਕਰਵਾਉਣਾ, ਓਨਲੀ ਨੀਡਲ ਵਰਕ ਵੀ ਕਰਵਾ ਸਕਦੇ ਹੋ। ਜੇ ਤੁਸੀਂ ਨੀਡਲ ਵਰਕ ਦੇ ਨਾਲ ਹੈਂਡ ਵਰਕ ਕਰਾਉਣਾ, ਤਾਂ ਤੁਸੀਂ ਉਸ ਅਕੋਰਡਿੰਗ ਵੀ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋਗੇ। ਨੰਬਰ ਹੈਗਾ ਆਪਣਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਠੀਕ ਹੈ ਜੀ। ਤੁਸੀਂ ਕਾਲ ਵੀ ਕਰ ਸਕਦੇ ਹੋ ਅਤੇ ਤੁਸੀਂ ਮੈਸੇਜ ਵੀ ਟਾਈਪ ਕਰ ਸਕਦੇ ਹੋ। ਨੇੜੇ ਤੋਂ ਤੁਹਾਨੂੰ ਫਲਾਵਰ ਦੀ ਫਿਨਿਸ਼ਿੰਗ ਦਿਖਾ ਦਿੰਦੀ ਹਾਂ, ਦੇਖੋ ਜੀ ਇਸ ਟਾਈਪ ਦੇ ਨਾਲ। ਹੁਣ ਜਿੰਨਾ ਭੈਣਾਂ ਨੇ ਔਡਰ ਕਰਨਾ ਹੈਗਾ, ਨੰਬਰ ਸਾਈਡ 'ਤੇ ਸਕਰੀਨ ਦੇ ਉੱਪਰ ਚੱਲ ਰਿਹਾ, ਠੀਕ ਹੈ ਜੀ। ਜਲਦੀ ਜਲਦੀ ਔਡਰ ਕਰੋ ਜੀ। ਉਮੀਦ ਕਰਦੇ ਹਾਂ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗਦੀ ਹੋਏਗੀ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।